ਬਰਸ਼ਾਤੀ ਮੱਕੀ 2 ਸਾਲ ਲਈ ਰਾਣਾ ਗੁਰਜੀਤ ਸਿੰਘ ਜਿਵੇਂ ਮਰਜ਼ੀ ਕਰੇ ਉਹ ਐਮਐਸਪੀ ਦੇ ਭਾਅ ਤੇ ਖਰੀਦੇਗਾ ਜਿਹੜਾ ਬੰਦਾ ਮੱਕੀ ਬੀਜੂਗਾ ਚੋਨਾ ਨਹੀਂ ਬੀਜੂਗਾ ਇਹ ਹੀ ਚੀਜ਼ ਭਾਰ ਸਰਕਾਰ ਤੋਂ ਮੰਗੋ ਕਿ ਪੰਜਾਬ ਨੂੰ ਰੇਗਿਸਤਾਨ ਬਣਾਉਣ ਤੋਂ ਬਚਾਉਣ ਲਈ ਸਾਨੂੰ ਇਨਸੈਂਟਿਵ ਦੇਣਾ ਪਊਗਾ 10000 ਪੰਜਾਬ ਸਰਕਾਰ ਦੇਵੇ 15000 ਭਾਰ ਸਰਕਾਰ ਤੋਂ ਕਰੇ 2 ਸਾਲ ਤਾਂ ਮੇਰੀ ਜ਼ਿੰਮੇਵਾਰੀ ਮੈਂ ਖਰੀਦੂਗਾ لیکن ਉਹਦੇ ਬਾਅਦ ਕੀ ਪ੍ਰੋਗਰਾਮ ਬਣਨੇ ਆ ਬੋਲ ਨੂੰ ਮੈਂ ਰੋਲ ਕੀਤਾ ਹੁਣ ਸਰਕਾਰ ਆਪਣੀ ਜ਼ਿੰਮੇਵਾਰੀ ਕਿਵੇਂ ਨਿਭਾਉਂਦੀ ਆ ਮੇਰੇ ਨਾਲ ਗੱਲ ਕਰਦੀ ਆ ਜਾਂ ਆਪਣੇ ਅਫਸਰਾਂ ਨੂੰ ਹਦਾਇਤ ਦੇ ਕੇ ਪਾਲਿਸੀ ਬਣਾਉਂਦੀ ਆ ਉਹਦੇ ਤੇ ਚਰਚਾ ਹੋਣੀ ਚਾਹੀਦੀ ਆ ਮੈਂ ਕੱਲ ਬਠਿੰਡੇ ਜ਼ਿਲ੍ਹੇ ਚ ਮੋੜ ਹਲਕੇ ਚ ਗਿਆ ਔਰ ਉੱਥੇ ਕਿਸਾਨ ਆਏ ਸਨ ਫਿਰ ਮੈਂ ਬਠਿੰਡੇ ਦੇ ਵਿੱਚ ਇੰਡਸਟਰੀਸ ਨੂੰ ਮਿਲਿਆ कोरोना ਦੀਆਂ ਸਮੱਸਿਆਵਾਂ ਸੁਣੀਆਂ ਔਰ ਅੱਜ ਸਾਰੋਂ ਵੱਡਾ ਮਸਲਾ ਪੰਜਾਬ ਅੱਗੇ ਪਾਣੀ ਦਾ ਡੀਪ ਲੀਟਿੰਗ ਵਾਟਰ ਟੇਬਲ ਜਿਹੜਾ ਹੈ ਨਾ ਇੱਕ ਬੜਾ ਵੱਡਾ ਮਸਲਾ ਔਰ ਪੰਜਾਬ ਦੀ 18 ਤੋਂ 20% ਧਰਤੀ ਕਪਾਹ ਹੇਟ ਸੀ ਜਿਹੜੀ ਕਿ ਅੱਜ ਕੇਵਲ 2% ਰਹਿ ਗਈ ਆ 8 ਲੱਖ 10 ਲੱਖ ਹੈਕਟੇਰ ਤੋਂ ਘਟਦੀ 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 ਅੱਜ 98000 ਹੈਕਟੇਰ ਤੇ ਆ ਗਈ। ਔਰ ਜਿਹੜੀ ਇਹ ਧਰਤੀ ਕਪਾਹ ਹੀਟ ਸੀ ਉਹ ਅੱਜ ਉਹ ਵੀ ਝੋਨੇ ਹੀਟ ਆ ਗਈ। ਕਹਿਣ ਦਾ ਮਤਲਬ ਆ ਝੋਨਾ ਪਾਣੀ ਜ਼ਿਆਦਾ ਲੈਂਦਾ ਕਪਾਹ ਪਾਣੀ ਘਟ ਲੈਂਦੀ ਆ ਔਰ ਇਹਦੀ ਚਿੰਤਾ ਸਾਨੂੰ ਸਾਰੇ ਪੰਜਾਬੀਆਂ ਨੂੰ ਹੋਣੀ ਚਾਹੀਦੀ ਆ। ਤੇ ਉਸ ਦੇ ਬਦਲ ਦੀ ਗੱਲ ਕਰਨੀ ਚਾਹੀਦੀ ਆ। ਔਰ ਮੈਂ ਆਪਣਾ ਫਰਜ ਸਮਝਿਆ ਜਦ ਮੈਂ ਦੇਖਿਆ ਕਿ ਕੋਈ ਵੀ ਸਰਕਾਰ ਜਿਹੜੀ ਆਉਂਦੀ ਆ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੀ ਆ ਲੇਕਿਨ ਡਾਈਵਰਸੀਫਿਕੇਸ਼ਨ ਤੇ ਗੰਭੀਰ ਨਹੀਂ ਹੁੰਦੇ ਤੇ ਮੈਂ ਉਥੇ ਕਿਸਾਨਾਂ ਨਾਲ ਮੇਜ਼ ਐਕਸਪਰਟ ਡਾਕਟਰ ਚੌਧਰੀ ਨੂੰ ਲੈ ਕੇ ਗਿਆ ਜਿਨ੍ਹਾਂ ਨੇ ਮੱਕੀ ਦੇ ਉੱਤੇ ਮੱਕੀ ਬੀਜਣੀ ਕਿਦਾਂ ਵੀ ਕਿਹੜੇ ਨੇ ਤੇ ਉਹਦਾ ਉਤਪਾਦਨ ਵੱਧ ਤੋਂ ਵੱਧ ਕਿਵੇਂ ਲਿਆ ਜਾਵੇ ਉਹਦੀ ਗੱਲ ਕੀਤੀ ਜਿੱਥੇ ਮੈਂ ਉਹਨਾਂ ਨੂੰ ਨਾਲ ਲੈ ਕੇ ਗਿਆ ਅੱਜ ਕਿਸੇ ਨੂੰ ਵੀ ਅਸੀਂ ਕਹੀਏ ਕਿ ਤੁਸੀਂ ਆ ਫਸਲ ਬੀਜਦੇ ਹੋ ਲੋਕ ਕਹਿੰਦੇ ਵੀ ਵੈਜੀਟੇਬਲਸ ਬਿਜਣੀਆਂ ਚਾਹੀਦੀਆਂ ਗੱਲ ਮਾਰਕੀਟਿੰਗ ਦੀ ਆ ਹੁਣ ਮੱਕੀ ਜੇ ਵਜਾਉਣੀ ਐ ਤੇ ਉਹਦੀ ਮਾਰਕੀਟਿੰਗ ਦੀ ਗੱਲ ਕੌਣ ਕਰੇਗਾ ਸਰਕਾਰ ਨੇ ਨਾ ਤਾਂ ਵਜਾਉਣ ਦੀ ਗੱਲ ਕੀਤੀ ਤੇ ਨਾ ਮਾਰਕੀਟਿੰਗ ਦੀ ਕੀਤੀ ਔਰ ਜਦੋਂ ਪਿਛਲੇ ਸਾਲ ਪਿਛਲੇ ਸਾਲ ਪਿੰਕ ਬੋਲ ਵਾਰਮ ਕਰਕੇ ਕਾਟਨ ਖੜੀ ਲੋਕਾਂ ਨੇ ਵਾਈ ਤਾਂ ਮੇਰੇ ਮਨ ਚ ਆਇਆ ਕਿ ਮੱਕੀ ਹੀ ਇਹਦਾ ਇਲਾਜ ਹੈ ਔਰ ਸਾਨੂੰ ਮੱਕੀ ਦਾ ਜਿਹੜਾ ਇਲਾਕਾ ਉਹ ਜਿਹੜਾ ਕਾਟਨ ਦਾ ਇਲਾਕਾ ਉਹ ਚ ਮੱਕੀ ਬੀਜਣੀ ਚਾਹੀਦੀ ਆ ਤੇ 10 ਏਕੜ ਪਿਛਲੇ ਸਾਲ ਬਿਜਾਈ ਕੀਤੀ ਔਰ ਬਿਲਕੁਲ ਗਲਤ ਟਾਈਮ ਤੇ ਜਿਹੜਾ ਮਹੀਨਾ ਵੜਨ ਦਾ ਹੁੰਦਾ ਨਾ ਮੱਕੀ ਦਾ ਸਤੰਬਰ ਅਖੀਰ ਚ ਵੱਢੀਦੀ ਆ ਤੇ ਪਹਿਲੀ ਸਤੰਬਰ ਨੂੰ ਉਹ ਮੱਕੀ ਬਿਜਾਈ ਹੋਈ 22 ਕੁਇੰਟਲ ਨਿਕਲੀ ਮੈਂ ਸਰਕਾਰ ਨੂੰ ਚਿੱਠੀ ਵੀ ਲਿਖੀ ਆ ਕਿ ਮੱਕੀ ਨੂੰ ਪ੍ਰਮੋਟ ਕਰੋ ਜਿਹੜੀ ਬਰਸਾਤੀ ਆ ਔਰ ਬਰਸਾਤੀ ਮੱਕੀ 30 ਤੋਂ ਵੱਧ ਕੁਇੰਟਲ ਨਿਕਲਣਗੇ ਜੇ ਉਹਨੂੰ ਢੰਗ ਨਾਲ ਆਪਾਂ ਦੇਖ ਰੇ ਕਰੀਏ ਔਰ ਉਹਦੀ ਪ੍ਰੋਮੋਸ਼ਨ ਦੇ ਵਿੱਚ ਮੈਂ ਆਪਣੇ ਵੱਲੋਂ ਵੱਧ ਤੋਂ ਵੱਧ ਯੋਗਦਾਨ ਪਾਵਾਂਗਾ ਮੈਂ ਉਹਨਾਂ ਨੂੰ ਸਾਰਿਆਂ ਨੂੰ ਉੱਥੇ ਦੱਸਿਆ ਤੇ ਹੁਣ ਗੱਲ ਆ ਜਾਂਦੀ ਆ ਕਿ ਭਾਈ ਮੱਕੀ ਦੀ ਵਾਇਬਿਲਟੀ ਮੱਕੀ ਨੂੰ ਵਾਇਬਲ ਕਰਨ ਲਈ ਸ਼ੁਰੂ ਦੇ ਵਿੱਚ ਦੇਖੋ ਆਪਾਂ ਨੂੰ ਉਹਨਾਂ ਨੂੰ ਕੋਈ ਨਾ ਕੋਈ ਕੈਸ਼ ਇਨਸੈਂਟਿਵ ਦੇਣਾ ਪਊਗਾ ਜਿਹੜਾ ਬੰਦਾ ਮੱਕੀ ਬੀਜੂਗਾ ਚੋਨਾ ਨਹੀਂ ਬੀਜੂਗਾ ਉਹ 10000 ਰੁਪਏ ਪਰ ਏਕੜ ਦਾ ਸਰਕਾਰ ਦਾ ਬਿਜਲੀ ਦਾ ਬਿੱਲ ਘਟਾਊਗਾ ਸੋ 10000 ਰੁਪਏ ਸਿੱਧਾ ਉਹਨੂੰ ਟ੍ਰਾਂਸਫਰ ਕਰ ਦਿਓ ਇਹੀ ਚੀਜ਼ ਪਰ ਸਰਕਾਰ ਤੋਂ ਮੰਗੋ ਕਿ ਪੰਜਾਬ ਨੂੰ ਰੇਗਿਸਤਾਨ ਬਣਾਉਣ ਤੋਂ ਬਚਾਉਣ ਲਈ ਸਾਨੂੰ ਆ ਇਨਸੈਂਟਿਵ ਦੇਣਾ ਪਊਗਾ 10000 ਪੰਜਾਬ ਸਰਕਾਰ ਦੇਵੇ 15000 ਭਾਰ ਸਰਕਾਰ ਤੋਂ ਕਰੇ ਔਰ ਹੁਣ ਗੱਲ ਮਾਰਕੀਟਿੰਗ ਦੀ ਸੀ ਔਰ ਮੈਂ ਉੱਥੇ ਸ਼ੋਰ ਕੀਤਾ ਕਿ ਬਰਸਾਤੀ ਮੱਕੀ 2 ਸਾਲ ਲਈ ਰਾਣਾ ਗੁਰਜੀਤ ਸਿੰਘ ਜਿਵੇਂ ਮਰਜ਼ੀ ਕਰੇ ਉਹ ਐਮਐਸਪੀ ਦੇ ਭਾਅ ਤੇ ਖਰੀਦੇਗਾ ਉਹਦੇ ਪਿੱਛੇ ਕਾਰਨ ਹੈ ਅਗਰ ਕਾਰਨ ਦੇਖਿਆ ਜਾਵੇ ਤਾਂ ਇਥੈਨੋਲ ਜਿਹੜਾ ਆ ਮੱਕੀ ਤੋਂ ਬਣ ਸਕਦਾ ਬਣਦਾ ਆ ਔਰ ਰੋਜ ਦਾ 5000 ਏਕੜ ਹਰਿਆਣਾ ਪੰਜਾਬ ਦੇ ਜਿਹੜੇ ਡਿਸਟ੍ਰਿਕਟਰ ਆ 5000 ਏਕੜ ਮੱਕੀ ਪੀੜਨ ਗਏ ਸੋ ਆਪਾਂ ਉਥੇ ਐਮਐਸਪੀ ਦੀ ਗੱਲ ਕੀਤੀ ਆ ਉਹ ਡਟਕੇ ਕੀਤੀ ਆ ਖੜੇ ਹੋਵਾਂਗੇ ਔਰ ਫਾਰਮਰ ਨੂੰ ਅੱਜ ਲੋੜ ਹੈ ਸਪੋਰਟ ਦੀ ਕਿ ਵੀ ਸਾਨੂੰ ਮੱਕੀ ਆ ਕੋਈ ਵੀ ਚੀਜ਼ ਪੈਦਾ ਕਰੀਏ ਉਹਨੂੰ ਖਰੀਦੇਗਾ ਕੌਣ ਸੋ ਰਾਣਾ ਗੁਰਜੀਤ ਸਿੰਘ ਨੇ ਇੱਕ ਸੋਚ ਅੱਗੇ ਕੀਤੀ ਆ ਲੇਕਿਨ ਇਹ ਇਕੱਲੇ ਰਾਣਾ ਗੁਰਜੀਤ ਸਿੰਘ ਦੇ ਕਰਨਾ ਨਹੀਂ ਹੋਣੀ ਸਰਕਾਰਾਂ ਨੂੰ ਆਪਣਾ ਆਪਣਾ ਯੋਗਦਾਨ ਪਾਉਣਾ ਪਊਗਾ ਔਰ ਖਾਲੀ ਇਹ 2 ਸਾਲ ਦੀ ਗੱਲ ਨਹੀਂ 2 ਸਾਲ ਤਾਂ ਮੇਰੀ ਜ਼ਿੰਮੇਵਾਰੀ ਮੈਂ ਖਰੀਦੂਗਾ ਲੇਕਿਨ ਉਹਦੇ ਬਾਅਦ ਕੀ ਪ੍ਰੋਗਰਾਮ ਬਣਨੇ ਆ ਬੋਲ ਨੂੰ ਮੈਂ ਰੋਲ ਕੀਤਾ ਹੁਣ ਸਰਕਾਰ ਆਪਣੀ ਜ਼ਿੰਮੇਵਾਰੀ ਕਿਵੇਂ ਨਿਭਾਉਂਦੀ ਆ ਮੇਰੇ ਨਾਲ ਗੱਲ ਕਰਦੀ ਆ ਜਾਂ ਆਪਣੇ ਅਫਸਰਾਂ ਨੂੰ ਹਦਾਇਤ ਦੇ ਕੇ ਪਾਲਿਸੀ ਬਣਾਉਂਦੀ ਆ ਉਹਦੇ ਤੇ ਚਰਚਾ ਹੋਣੀ ਚਾਹੀਦੀ ਆ ਔਰ ਆ ਵਿਸ਼ੇਸ਼ ਸਦਨ ਜੇ ਅੱਜ ਸੱਦਿਆ ਆ ਉਹਦੇ ਤੇ ਖੇਤੀਬਾੜੀ ਦੀ ਇਹਨਾਂ ਦੀ ਪਾਲਿਸੀ ਵੇਖੀ ਉਹ ਬਿਲਕੁਲ ਹਲੋ ਆ ਉਹਦੇ ਅੰਦਰ ਕੁਝ ਨਹੀਂ ਉਹਦੇ ਤੇ ਚਰਚਾ ਹੋਣੀ ਚਾਹੀਦੀ ਆ ਇਹ ਦੋ ਦਿਨ ਦਾ ਸੈਸ਼ਨ ਮੈਂਸ ਬੁਲਾ ਕੇ ਤੇ ਸਟੈਚੂਟਰੀ ਰਿਕੁਆਇਰਮੈਂਟ ਤੁਸੀਂ ਫੁੱਲਫਿਲ ਕਰਨ ਲਈ ਬੁਲਾਓ ਮੈਂ ਸਮਝਦਾ ਇਹ ਦੋ ਮੰਦ ਭਾਗਾ ਪੰਜਾਬ ਲਈ ਕੋਈ ਗੱਲ ਨਹੀਂ ਹੋ ਸਕਦੀ ਔਰ ਖਾਲੀ ਇਹ ਨਹੀਂ ਅੱਜ ਪੰਜਾਬ ਨੂੰ ਇੱਕ ਦਿਸ਼ਾ ਦੇਣ ਦੀ ਲੋੜ ਹੈ ਔਰ ਪੰਜਾਬ ਦੇ ਲੋਕ ਉਡੀਕ ਰਹੇ ਆ ਔਰ ਮੇਰੇ ਮਨ 'ਚ ਬੜੇ ਵਲਵਲੇ ਆ ਆਈ ਐਮ ਅ ਪ੍ਰੈਕਟੀਕਲ ਮੈਨ ਮੈਂ ਜ਼ਿੰਦਗੀ 'ਚ ਕਿਸਾਨੀ ਤੋਂ ਉੱਪਰ ਉੱਠਿਆ ਤੇ ਮੈਂ ਸਾਰੇ ਨੌਜਵਾਨਾਂ ਨੂੰ ਇਹ ਕਹਿਣਾ ਚਾਹਣਾ ਕਿ ਅਗਰ ਹਿੰਮਤ ਕਰੋਗੇ ਤੁਸੀਂ ਉਦਯੋਗਪਤੀ ਬਣ ਸਕਦੇ ਹੋ ਤੁਸੀਂ ਜ਼ਿੰਦਗੀ 'ਚ ਕੁਝ ਵੀ ਕਰ ਸਕਦੇ ਹੋ ਔਰ ਇੱਕ ਪ੍ਰਪੋਜ਼ਲ ਮੇਰਾ ਮੈਂ ਬਹੁਤ ਦੇਰ ਪਹਿਲਾਂ ਤੋਂ 2000 15 ਅਚ ਮੋਦੀ ਸਾਹਿਬ ਨੂੰ ਚਿੱਠੀ ਲਿਖੀ ਸੀ ਮੈਂ ਲਿਖਿਆ ਸੀ ਕਿ ਕਿਸਾਨ ਨੂੰ ਤੁਸੀਂ ਸਨ ਆਫ ਦੀ ਸੋਇਲ ਨੂੰ ਤੁਸੀਂ ਐਂਟਰਪ੍ਰੀਨਿਅਰ ਬਣਾਓ ਉਹਦੀ ਗੱਲ ਫਿਰ ਕਿਸੇ ਦਿਨ ਤੁਹਾਡੇ ਨਾਲ ਕਰਾਂਗੇ ਅੱਜ ਇੰਨਾ ਹੀ ਕਾਫੀ ਕੋਈ ਸਵਾਲ ਮੱਕੀ ਦੇ ਰਿਲੇਟਿਡ ਹੋਵੇ ਤੁਸੀਂ ਖੁੱਲ ਕੇ ਮੈਨੂੰ ਪੁੱਛ ਸਕਦੇ ਹੋ ਰਾਣਾ ਜੀ ਜੀ ਮੈਂ ਪਹਿਲਾਂ ਹੀ ਕੇਂਦਰ ਸਰਕਾਰ ਕਹਿੰਦੀ ਆ ਦੋਲਾਂ ਦੇ ਉੱਤੇ ਅਸੀਂ ਐਮਐਸਪੀ ਦੇਵਾਂਗੇ ਜਿਹੜਾ ਰਵਾਇਤੀ ਜਿਹੜੀਆਂ ਜਿਹੜਾ ਇਹਨੂੰ ਕਿਸਾਨ ਛੱਡੇਗਾ ਸੀ ਉਹਨਾਂ ਨੂੰ ਕਹਿ ਚੁੱਕੇ ਆ ਮੀਟਿੰਗ ਦੇ ਵਿੱਚ ਕਿਸਾਨਾਂ ਨਾਲ ਹਨਾ ਵੀ ਐਡ ਕਰ ਲਿਓ ਨਾਲ ਮੱਕੀ ਦਾ ਫਲੀਟੈਂਟ ਧਿਆਨ ਚਾਹ ਪੰਜਾਬ ਬਹੁਤ ਵੱਡਾ ਕਿਸਾਨ ਅਗਰ ਰਹਿਣਗੇ ਤਾਂ ਐਮ ਐਸ ਪੀ ਕਿਵੇਂ ਦੋਗੇ ਕਿਸ ਤਰ੍ਹਾਂ ਇਹ ਚੀਜ਼ ਨੂੰ ਰੱਖੋ ਦੇਖੋ ਸਵਾਲ ਤੁਹਾਡਾ ਬਹੁਤ ਵਧੀਆ ਤੁਹਾਡਾ ਹੀ ਬਹੁਤ ਵਧੀਆ ਹੁਣ ਗੱਲ ਆ ਕਿ ਜਿਹੜੀ ਮੱਕੀ ਬੀਜਣੀ ਆ ਬਰਸਾਤੀ ਉਹ ਖਾਲੀ ਮੱਕੀ ਤੇ ਜਾ ਕੇ ਗੱਲ ਨਹੀਂ ਰੁਕਣੀ ਉਹਦੇ ਚ ਫਿਰ ਸਤੰਬਰ ਮਹੀਨੇ ਚ ਆਪਾਂ ਦਾਲ ਬੀਜਾਂਗੇ 60 ਦਿਨਾਂ ਚ ਉਹ ਪੱਕ ਜਣੀ ਆ ਉਹਦੇ ਬਾਅਦ ਫਿਰ ਕਣਕ ਬੀਜਾਂਗੇ ਤਿੰਨ ਫਸਲਾਂ ਜੀਵਿੰਦਾਰ ਕੱਢੇ ਤੇ ਵਾਇਬਿਲਟੀ ਆਊਗੀ ਔਰ ਜਿਹੜਾ ਸਵਾਲ ਤੁਹਾਡਾ ਆ ਗगन ਜੀ ਤੁਸੀਂ ਕਹਿ ਰਹੇ ਹੋ ਕਿ ப்ਲੂਪ੍ਰਿੰਟ ਬਣਾਇਆ ਆਪਾਂ ਬਣਾਇਆ ਅੱਜ ਜਿੰਨੀ ਮੱਕੀ ਹਰਿਆਣਾ ਔਰ ਪੰਜਾਬ ਚ 에ਥਨੋਲ ਫੈਕਟਰੀਆਂ ਲਾ ਰਹੀਆਂ ਉਹ ਰਾਜਸਥਾਨ ਮੱਧ ਪ੍ਰਦੇਸ਼ ਬਿਹਾਰ ਦੇ ਸਾਊਥ ਇੰਡੀਆ ਤੋਂ ਇਹਨੇ ਇਹ ਪਹਾੜੇ ਦੇ ਕੇ ਬੁਲਾ ਰਹੇ ਮਂਗਾ ਰਹੇ ਤੇ ਜੇ ਸਾਨੂੰ ਸਾਡੇ ਘਰ ਚ ਰੋ ਮਟੀਰੀਅਲ ਮਿਲੇ ਤੇ ਕੋਈ ਸਾਨੂੰ ਹੋਰ ਖੀਚਾਈਦਾ ਇਹਦੇ ਅਲਾਵਾ ਸਟਾਰਚ ਇੰਡਸਟਰੀਆ ਜਿਹਨੂੰ ਦੀ ਬੜੀ ਵੱਡੀ ਖਪਤ ਹੈ ਮੱਕੀ ਦੀ ਉਹਦੇ ਬਾਅਦ ਫੀਡ ਇੰਡਸਟਰੀਆ ਔਰ ਮਲਟੀਪਲ ਯੂਸਸ ਹੈ ਇਸ ਮੱਕੀ ਦੇ ਸੋ ਮੱਕੀ ਦੀ ਚਿੰਤਾ ਕਰਨ ਦੀ ਲੋੜ ਨਹੀਂ ਖਾਲੀ ਸੇਧ ਦੇਣ ਦੀ ਔਰ ਸੋਚ ਰੱਖਣ ਦੀ ਔਰ ਇੰਪਲੀਮੈਂਟ ਕਰਨ ਦੀ ਲੋੜ ਹੈ ਅੱਜ ਦੀ ਸਰਕਾਰ ਨੇ ਤਾਂ ਇੰਤਜ਼ਾਮ ਮੱਕੀ ਦੇ ਵੀ ਦਾ ਵੀ ਨਹੀਂ ਕੀਤਾ ਜਿਹੜਾ 2600 ਰੁਪਏ ਵੀ ਹੋਣਾ ਚਾਹੀਦਾ 1 ਏਕੜ ਦਾ ਉਹ 4000 ਰੁਪਏ ਨੂੰ ਵਿਕ ਰਿਆ ਵਾਟ ਇਜ਼ ਥਿਸ ਹੂ ਇਸ ਟੂ ਬੀ ਰਿਸਪਾਂਸਿਬਲ ਰਿਸਪੋਨਸਿਬਿਲਟੀ ਕਹੇ ਦੀਆ ਵੀ ਮੈਂ ਤਾਂ ਕਿਸੇ ਦੇ ਕਰਾਸ ਚੈੱਕ ਨਹੀਂ ਕਰ ਸਕਦਾ ਸਰਕਾਰਾਂ ਦੇ ਕੰਮ ਆ ਲੇਕਿਨ ਮੈਂ ਸਰਕਾਰਾਂ ਦੇ ਲਿਖਤ ਰੂਪ ਚ ਮੁੱਖ ਮੰਤਰੀ ਜੀ ਨੂੰ ਵੀ ਚਿੱਠੀ ਲਿਖੀ ਹੈ ਕਿ ਇਹ ਤੇ ਗੌਰ ਕੀਤਾ ਜਾਵੇ ਤੁਸੀਂ ਇੱਕ ਪਾਉ ਦੀ ਗੱਲ ਕੀਤੀ ਕਿ ਹੁਣ ਉਹ ਦੂਜੇ ਦਾ ਲੈ ਲਿਆ ਹੈ हाँ? हाँ? सवाल कुछ नहीं खाली हिंदी में बोल दू अरे हिंदी भी आती है भाई अलग देखिए मैं एक किसान था हूँ फिर उद्योग में गया इंडस्ट्री लगाई और पंजाब के लोगों ने मुझे राजनीति में आने का एक अवसर दिया मैं एम एल मंत्री सब कुछ बन के देख लिया लेकिन किसान का दर्द पंजाब का दर्द हर पॉलिटिकल बंदे और अफसर में होना चाहिए जो स्पार्क नहीं है मैं ये कह रहा हूँ जो स्पार्क नहीं है तो मैंने फैसला करा कि मालवे की धरती जहाँ कपास होती थी बी अठारह से 20 प्रतिशत कल्टिवेबल लैंड उस पर कॉटन थी लेकिन आज चाहे वो आ, हमने अपने आप को अपग्रेड नहीं करा बॉल गार्ड टू पे रह गए बीटी कॉटन में थ्री आना चाहिए था दुनिया में फोर और फाइव भी आ चुका है वो थ्री का किसी ने जिक्र नहीं करा पिंक बॉल वॉर में किसान को करजाई कर दिया किसान ने अपनी फसल जब पिछले साल जोत दी खड़ी फसल तो मैंने देखा कि यार ये बहुत बड़ा अन्याय है और इसके लिए कुछ करना चाहिए मैंने सरकार को भी चिट्ठी लिखी कि ये टाइम है कि इस साल आप जो बरसाती मक्की है उसके ट्रायल करिए और मैंने पिछले साल सौ एकड़ अपनी लोगों को बोला लगाओ लेकिन नहीं लगा पाए लेट हो गए थे दस एकड़ के ट्रायल करे जिसमें बाईस क्विंटल की औसत आई किसान खुश है लेकिन मैं ये जानता हूँ कि इसकी जो उत्पादन है तीस से पैंतीस क्विंटल तक निकलना चाहिए निकल सकता है उसके लिए योगदान डालूंगा किसानों को एजुकेट करूँगा किसानों को सीड से लेके अपनी बिजाई के नोमैटिक सीड प्रोवाइड करके उनको क्या खरपतवार डालनी है क्या कीटनाशक डालने हैं और किस तरह मक्की को पकाया जाए सुखाया जाए और बेचने की खरीदने की गारंटी ली है अरे मैं क्या क्या मैं केपेबल नहीं हूँ ये लोग जो इतने इतने वादे करके आते हैं और लोगों के मुख्यमंत्री बन जाते हैं मंत्री बन जाते हैं यार उनकी ड्यूटी नहीं है एज इंडिविजुअल अरे रोज की पाँच हजार एकड़ तीन सौ दिन है तीन सौ पैंसठ दिन मल्टीप्लाई कर लेना भैया तीन तीन हाँ जी अनुमानित खर्च तो किसान का होगा राणे ने नहीं करना राणा सिर्फ सपोर्ट देगा तो तो इंडस्ट्री में, में सारी इंडस्ट्री यूज करेगी ना केवल राणा बल्कि एथनॉल इंडस्ट्री यूज़ करेगी हम लोग आज महंगी में, मक्की साउथ इंडिया से बिहार से आंध्रा से गुजरात से राजस्थान से मध्य प्रदेश से बिहार से इन सब स्टेटों से ला रहे हैं जब हमारे घर में मक्का पैदा होगी हमारा किसान खुशहाल होगा और हमको माल भी थोड़ा सस्ता मिलेगा किराया कम हो जाएगा सब इंडस्ट्री तैयार है माल मिलता नहीं माल मिलता नहीं हम बाहर से लाते हैं वो कोई बात नहीं है और इसका केवल केवल एथेनॉल इंडस्ट्री नहीं है इसमें आप देखिए फीड इंडस्ट्री को नहीं मिल रही माल चारा महंगा हो रहा है जो फीड है डेयरी इंडस्ट्री को महंगी मिल रही है पर्सनल है यार सरकार से पूछो ये तो आपको सरकार से पूछना पड़ेगा सरकार सरकार हमसे बात करे हम एक ब्लू प्रिंट बनाएंगे दो साल में तो बड़ी मुश्किल से हम कुछ एकरेज बना पाएंगे ये मुझे भी पता है लेकिन शुरुआत तो करनी होगी पंजाब का पानी तो बचाना होगा कौन बचाएगा इट इट शुड भी अभी तो हम दो जने कंट्रैक्ट करेंगे फार्मर और इंडस्ट्री अगर सरकार अपना दायित्व निभाना चाहेगी तो ट्राई एग्रीमेंट होगा ਆਪਕਿ ਜੀ ਬਜਟ ਦੀ ਗੱਲ ਕਰ ਰੋ ਤਾਂ ਫਿਰ ਐਗਰੀਕਲਚਰ ਮਿਨਿਸਟਰ ਨਾਲ ਕੋ ਗੱਲਬਾਤ ਹੋਣੀ ਚਾਹੀਦੀ ਹੋਈ ਕਿ ਕਿਹਨੇ ਕਹਦੇ ਨਾ ਗੱਲ ਕਰਨ ਤੁਹਾਨੂੰ ਮੈਂ ਔਨ 에ਅਰ ਕਹਿਤਾ ਲੋਕਾਂ ਚ ਕਹਾਂ ਐਗਰੀਕਲਚਰ ਮਿਨਿਸਟਰ ਮੈਨੂੰ ਬਣਾ ਲਵੇ ਮੁੱਖ ਮੰਤਰੀ ਬੁਲਾ ਲਵੇ ਆਪਾਂ ਗੱਲ ਕਰਾਂਗੇ ਆਪਾਂ ਤਾਂ ਪੰਜਾਬ ਦੀ ਗੱਲ ਕਰਨੀ ਆ ਸਾਰੇ ਕਿਸਾਨਾਂ ਨੂੰ ਜਾਗਰੂਕ ਕਰਨਾ ਇਸ ਤਰੀਕੇ ਨਾਲ ਕਿ ਤਿੰਨ ਕੁ ਮਹੀਨੇ ਰਹਿ ਗਏ ਉਸ ਤੋਂ ਬਾਅਦ ਫੋਰੇ ਦਾ ਸੀਜ਼ਨ ਆ ਜਾਣਾ ਜੀ ਦੁਵਾਰਾ ਬਿਲਕੁਲ ਠੀਕ ਹੈ ਤੁਹਾਡੀ ਗੱਲ ਗੱਲਾਂ ਹੋਰ ਬੜੀਆਂ ਅਗਲੀ ਵਾਰ ਕਰਾਂਗੇ ਸਰਕਾਰ ਬੁਲਾਵੇ ਤਾਂ ਸਹੀ ਰੂਪ ਪੂਰਾ ਬਲੂਪ੍ਰਿੰਟ ਤਿਆਰ ਹੈ और अगर आपको हेलो वीर कहाँ गए वो हिंदी वाले आपने एक सवाल करा कि आप ख़रीदोगे कैसे ख़रीदोगे आप एक चक्कर जलंधर और कपूरथला में ले आओ वो लोग स्प्रिंग में बीजते हैं उनकी मक्की आज से दो तीन साल पहले चौदह सौ पंद्रह सौ सोलह सौ रुपये में बिकती थी और जिस दिन से हम मैदान में कूदे हैं ਚੋਬ ਐਮ ਐਸ ਪੀ 250 ਹੈ 2400 2500 ਮੈਂ ਮੱਕੀ ਖਰੀਦੀ ਗਈ ਪਿਛਲੇ ਸਾਲ ਠੀਕ ਹੈ ਜੀ ਅਗਰ ਅਸੀਂ 24 2500 ਮੈਂ ਖਰੀਦ ਸਕਦੇ ਹਾਂ ਤਾਂ ਕਿਹਾ ਐਮ ਐਸ ਪੀ ਤੇ ਨਹੀਂ ਖਰੀਦਾਂਗੇ ਐਨੀ ਅਦਰ ਕੁਐਸਚਨ ਉਹ ਗੰਨੇ ਨੂੰ ਕੀ ਹੋਇਆ ਗੰਨੇ ਨੂੰ ਲੋਕ ਉਹ ਗੰਨੇ ਨੂੰ ਕੀ ਹੋਇਆ ਨਹੀਂ ਗਣ ਕਿਹੜੇ ਕੰਨੇ ਦੀ ਪੇਮੈਂਟ ਨਹੀਂ ਮਿਲ ਰਹੀ ਉਦਾਂ ਹੀ ਕਹਿ ਦਿਓ ਜੋ ਮੂੰਹ ਚਾਹ ਕਹਿ ਦਿਓ ਨਹੀਂ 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 ਤੁਸੀਂ ਸਾਬਤ ਕਰੋ ਸਾਬਤ ਕਰੋ ਨਹੀਂ ਯਾਰ ਮੇਕੇ ਦੀ ਗੱਲ ਕਰ ਰਹੇ ਹੋ ਫਿਰ ਉਹ ਲਾਏ ਯਾਰ ਲਾਏ ਆ ਪੈਸੇ ਮਿਲਦੇ ਆ ਨਾ ਦਾਣਾ ਜੀ ਇਹਨਾਂ ਗੱਲਾਂ 'ਚ ਨਹੀਂ ਰੱਖਿਆ ਖੁਸ਼ੀ ਹੈ ਯਾਰ ਮੀਟਿੰਗ 'ਚ 인ਦਰ ਬਰਾਂਦੇਂਦਰ ਹੋਣੀ ਵੀ ਬੈਠੇ ਸੀਗੇ ਇਹ ਕਾਂਗਰਸ ਆਗੇ ਨੇ ਅਫੀਸਰ ਕੋਲ ਤੇ ਯਾਰ ਇਹ ਆਜ਼ਾਦ ਹੈ ਹੈਲੋ ਸੀਐਲਪੀ ਦੀ ਮੀਟਿੰਗ 'ਚ ਸੀਐਲਪੀ ਦੀ ਮੀਟਿੰਗ 'ਚ ਸੀਐਲਪੀ ਚਾਚਾ ਇਹਦਾ ਚਾਚਾ ਭਤੀਜਾ ਬਹਿ ਲੈਣਾ ਆਪਾਂ ਨੂੰ ਕੀ ਤਕਲੀਫ ਹੈ ਚਲੋ ਕਾਂਗਰਸ ਨਹੀਂ ਰਣਤਪ ਕਦੋਂ ਅਫੀਸ਼ਲ ਤੌਰ ਤੇ ਕਦੋਂ ਕਰਾਰੇ ਛੋਟੇ ਰਾਣਾ ਜੀ ਇਹ ਜੰਮਦਾ ਹੀ ਕਾਂਗਰਸ 'ਚ ਹੈ ਔਰ ਜਿੱਦਣ ਕਾਂਗਰਸ ਪਾਰਟੀ ਦਾ ਮਨ ਉਹ ਕੋਈ ਨਹੀਂ ਉਹ ਟੈਕਨੀਕਲੀ ਇਹ ਕਹਿਣ ਲੱਗੇ ਸੀ ਹੁਣ ਮੇਰੇ ਨਾਲ ਵੀ ਤਾਂ ਖੜਾ ਆ ਲਾਡੀ ਸਾਹਿਬ ਵੀ ਖੜਾ ਭਤੀਜਾ ਇੱਕ ਬਨੇ ਭਤੀਜਾ ਇੱਕ ਬਨੇ ਮੁੰਡਾ ਬਈ ਕੀ ਕਹਿਣ ਲੱਗੇ ਸੀ ਕਾਂਗਰਸ ਆ ਰਹੀ ਨਹੀਂ ਕਿ ਕਿਉਂ ਨਹੀਂ ਆਏ ਕਿ ਕਿੱਥੇ ਜਾਏਗਾ ਯਾਰ ਮੈਨੂੰ ਤੇ ਲੱਗਦਾ ਜਾਊਗਾ ਕਿੱਥੇ ਕਦੋਂ ਤੱਕ ਬਈ ਜਦੋਂ ਸਹੀ ਸਮੇਂ ਆਊਗਾ ਉਹਦੀ ਖਬਰ ਤੁਹਾਨੂੰ ਹੈ ਤੁਸੀਂ ਚਲਾਉਣੀ ਹੈ ਮੈਂ ਤਾਂ ਚਲਾਉਣੀ ਨਹੀਂ ਸੋ ਥੈਂਕ ਯੂ ਕੋਈ ਹੋਰ ਸਵਾਲ